ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕਮੇਟੀ ਦਾ ਮੈਂ ਜੀ ਦੇਵਿੰਦਰ ਸਿੰਘ ਪ੍ਰਧਾਨ ਬੋਲ ਰਿਹਾ ਜੀ ਜੋ ਅਸੀਂ ਨਸ਼ੇ ਵਿਰੋਧ ਚਲਾਇਆ ਅਸੀਂ ਅੱਜ ਸਯਦਾ ਇੱਕ ਪਰਾਲਾ ਕੀਤਾ ਜੇ ਜੋ ਕਿ ਇੱਕ ਡੇਲੀ ਰੂਟੀਨ ਨਾਲ ਇਥੋਂ ਲੋ ਚਿੱਟਾ ਲੈਣ ਆਂਦਾ ਸੀ ਡੇਲੀ 304 ਵਾਰੀ 5 ਵਾਰੀ ਵੀ ਆਂਦਾ ਸੀ ਪਰ ਇਹ ਸਵੇਰੇ ਇੱਕ ਮੀਨ ਚਲਾ ਕੇ ਉਹਨੂੰ ਚਿੱਟਾਲ ਬਰਾਮਦ ਕਰਕੇ 1000 ਰੁਪਏ ਦਾ ਲੈ ਗਿਆ ਜੋ ਕਿ ਅਸੀਂ ਪਿੰਡ ਵਾਸੀਆ ਪੁਨਿਆੜੋ ਦੇ ਘਰ ਵੀ ਗਏ ਆ ਚਿੱਟੇ ਵਾਲੇ ਦੇ ਘਰ ਉਹਨੂੰ ਕਸਟਮਰ ਨੂੰ ਲੈ ਆ ਕੇ ਪਰ ਉਹ ਘਰੋਂ ਫਰਾਰ ਹੋ ਗਿਆ ਫਿਰ ਉਸ ਤੋਂ ਬਾਅਦ ਅਸੀਂ ਜੋ ਵੀ ਪ੍ਰਸ਼ਾਸਨ ਨੂੰ ਮੰਗ ਕੀਤੀ ਆ ਕਿ ਜਿਹੜਾ ਚਿੱਟਾ ਪੀਣ ਵਾਲਾ ਜਾਂ ਲੈਣ ਵਾਲਾ ਆਂਦਾ ਆ ਪਲੱਸ ਉਹ ਤਾਂ ਹੈਗਾ ਹੀ ਹੈਗਾ ਨਾਲ ਜਿਹੜਾ ਵੇਚਣ ਵਾਲਾ ਆ ਉਹਦੇ ਤੇ ਪੂਰੀ ਕਾਰਵਾਈ ਕੀਤੀ ਜੇ ਉਹਨਾਂ ਦੀ ਘਰ ਦੇ ਆ ਗੁਰਕੀਆਂ ਤੱਕ ਜੋ ਵੀ ਹੈ ਉਹਨਾਂ ਨੇ ਕਿੱਥੇ ਕਿੱਥੇ ਤੱਕ ਆਪਣੇ ਪੈਸੇ ਇਨਵੋਲਵ ਕੀਤੇ ਆ ਅਸੀਂ ਇਹ ਬਾਰ ਬਾਰ ਪ੍ਰਸ਼ਾਸਨ ਨੂੰ ਮੰਗ ਬੜੇ ਵਾਰੀ ਕੀਤੀ ਆ ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਰ ਅਸੀਂ ਅੱਗੇ ਹੋਰ ਉਪਰਾਲਾ ਤੇਜ਼ ਕਰਨ ਕਰਨਾ ਹੈ ਜੋ ਕਿ ਅਸੀਂ ਰਗੁਣ ਦਮਾਨ ਸਾਹਿਬ ਤੱਕ ਵੀ ਸੀਐਮ ਤੱਕ ਰਿਪੋਰਟ ਭਜਾਣੀ ਹੈ ਕਿ ਸਾਡੇ ਪਿੰਡ ਦਾ ਪੂਰਾ ਖਿਆਲ ਰੱਖਿਆ ਜਾਵੇ ਇਹ ਨਸ਼ੇ ਤੇ ਬਹੁਤ ਹੀ ਲਟਾ ਬਹੁਤ ਹੀ ਹਾਈ ਲੈਵਲ ਤੇ ਜਾ ਰਿਹਾ ਜੀ ਤੇ ਪੁਲਿਸ ਨੂੰ ਰਿਪੋਰਟ ਕੀਤੀ ਸਰ ਪੁਲਿਸ ਪ੍ਰਸ਼ਾਸਨ ਨੇ ਰਿਪੋਰਟ ਕੀਤੀ ਜੇ ਪਰ ਹੁਣ ਵੇਖੋ ਉਹ ਤੇ ਜਿਹੜਾ ਵਿੱਚ ਪੀਣ ਵਾਲਾ ਆ ਉਹਨੂੰ ਤੇ ਲੈ ਕੇ ਆ ਪਰ ਜਿਹੜਾ ਵੇਚਣ ਵਾਲਾ ਆ ਉਹ ਘਰੋਂ ਨਹੀਂ ਮਿਲਿਆ ਹੁਣ ਇਹਦੇ ਬਾਰੇ ਵੇਖੋ ਪੁਲਿਸ ਕੀ ਕਰਦੀ ਕਾਰਵਾਈ ਅਗਲੀ ਨਸ਼ਿਆਂ ਦੇ ਖਿਲਾਫ ਬਹੁਤ ਵਾਸਤੂ ਪੁਲਿਸ ਹੋਣੀ ਉਹਨੂੰ ਕਿਹਾ ਗਿਆ ਕਾਫੀ ਕਾਬੂ ਕਰ ਲਈ ਕੋ ਗਾਂਧੀ ਆਪਣਾ ਕਮੇਟੀ ਵੱਲੋਂ ਵੀ ਅੱਜ ਜਿਹੜੇ ਮਸਾਫਤ ਬੜੇ ਕੀ ਕਰਨਾ ਚਾਹੀਦਾ ਇਹ ਅੱਜ ਮੈਨੂੰ ਸਵੇਰੇ ਇਹਨਾਂ ਦਾ ਫੋਨ ਆਇਆ ਸੀ ਵੀ ਕੋਤੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਕੋਈ ਐਕਟੀਵਿਟੀ ਹੋਈ ਹੈ ਅਸੀਂ ਤੁਰੰਤ ਪੁਲਿਸ ਭੇਜ ਕੇ ਕਾਬੂ ਕੀਤਾ ਹੈ ਤੇ ਉਹਦੇ ਤੇ ਆਪਾਂ ਜਿਹੜੀ ਆ ਪ੍ਰੋਪਰ ਜਿਹੜਾ ਐਕਸ਼ਨ ਲੈ ਕੇ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਬੰਦਿਆਂ ਤੇ ਬਾਕੀ ਇਹ ਅੱਜ ਮੇਰੇ ਕੋ ਆਏ ਵੀ ਆ ਸਾਰੀ ਕਮੇਟੀ ਆਪਾਂ ਇਕੱਠੇ ਮੀਟਿੰਗ ਵੀ ਕੀਤੀ ਹੈ ਇਹਨਾਂ ਨਾਲ ਔਰ ਮੈਂ ਇਹਨਾਂ ਨੂੰ ਅਸ਼ਵਾਸਨ ਦਿਵਾਇਆ ਵੀ ਆਪਣੇ ਏਰੀਏ ਦੇ ਵਿੱਚੋਂ ਇਹਨਾਂ ਦੇ ਪਿੰਡ ਦੇ ਵਿੱਚੋਂ ਜਿਹੜੇ ਸਾਡੇ ਏਰੀਏ ਦੇ ਬਜ਼ਨਾਮ ਪਿੰਡ ਨੇ ਉੱਥੋਂ ਆਪਾਂ ਜਿਹੜਾ ਨਸ਼ਾ 100% ਖਤਮ ਕਰਾਂਗੇ ਔਰ ਇਹਨਾਂ ਦੇ ਸਯੋਗ ਨਾਲ ਹੀ ਖਤਮ ਕਰਾਂਗੇ ਜੀ ਪ੍ਰਾਪਰਟੀ ਸੀਲ ਕਰਨ ਦੀ ਗੱਲ ਕੀਤੀ ਪੰਜਾਬ ਗੁਰੂ ਮੰਨਦੇ ਵਜੋਂ ਕਿੰਨੇ ਕੁ ਪ੍ਰਾਪਰਟੀ ਸੀਲ ਕਰਨ ਦੇ ਸਾਡੇ ਜਿਹੜੇ ਦੇਖੋ ਪ੍ਰਾਪਰਟੀ ਸੀਲ ਕਰਨ ਦਾ ਇਹ ਤਰੀਕਾ ਹੁੰਦਾ ਜੀ ਸਾਡੇ ਜਿਹੜਾ ਐਨਡੀਪੀਆ ਸੈਕਟਰ ਦੇ ਵਿੱਚ ਧਾਰਾ 68 ਐਫ ਹੈਗੀ ਆ ਉਹਦੇ ਮੁਤਾਬਕ ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹੜਾ ਪਰਚਾ ਦਰਜ ਹੁੰਦਾ ਆ ਉਹਦੇ ਵਿੱਚ ਜਿਹੜਾ ਜੇ ਕੋ ਬੰਦੇ ਨੇ ਆਪਣੇ ਆਪਣੇ ਪਰਿਵਾਰ ਦੇ ਨਾਂ ਤੇ ਉੱਤੇ ਜਾਂ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਉੱਤੇ ਕੋਈ ਪ੍ਰਾਪਰਟੀ ਪਿਛਲੇ 5 ਸਾਲ 6 ਸਾਲ ਦੇ ਦੌਰਾਨ ਬਣਾਈਆਂ ਜਾਂ ਅੱਗੇ ਵੀ ਬਣਾਈਆਂ ਉਹ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਅਸੀਂ ਵੈਰੀਫਾਈ ਕਰਕੇ ਭਾਵੇਂ ਉਹ ਚੱਲ ਜਾਂਦਾ ਦਾ ਚਾਹੇ ਚੱਲ ਜਾਂਦਾ ਦਾ ਉਹ ਅਸੀਂ ਉਹ ਫ੍ਰੀਜ਼ ਕਰਾਉਨੇ ਆ ਕੰਪੀਟੈਂਟ ਅਥਾਰਟੀ ਨੂੰ ਆਪਾਂ ਦਾ ਕੇਸ ਬਣਾ ਕੇ ਭੇਜਦੇ ਆ ਉਹਦੇ ਵਿੱਚ ਸਾਡੇ ਜਿਹੜੇ ਸਾਡੇ ਏਰੀਆ ਦਾ ਅਸੀਂ ਰਿਕਾਰਡ ਕੱਢਿਆ ਆ ਉਹਦੇ ਤੋਂ ਆਪਾਂ ਪ੍ਰਾਪਰਟੀ ਫ੍ਰੀਜ਼ ਕਰਾਉਣ ਸੰਬੰਧੀ ਆਪਾਂ ਉਹਦੇ ਪ੍ਰਾਪਰਟੀ ਦਾ ਕੇਸ ਤਿਆਰ ਕਰ ਰਹੇ ਆ ਔਰ ਥੋੜੇ ਦਿਨਾਂ ਚ ਆਪਾਂ ਭੇਜਾਂਗੇ ਕਈ ਵਾਰੀ ਨਸ਼ਾ ਤਸਕਰਾਂ ਵਾਲੇ ਫਰੌਂ ਵਾਲੇ ਜਿਹੜੇ ਹੁੰਦੇ ਨੇ ਕੋਈ ਜਲੋਗ ਹੁੰਦੇ ਨੇ ਉਹਨਾਂ ਉੱਤੇ ਵੀ ਅਕਸਰ ਕੁੱਝ ਕਸਮ ਪੁੱਛ ਦਤ ਨਹੀਂ ਇਦਾਂ ਦੀ ਨਹੀਂ ਕੋਈ ਗੱਲ ਹੈਗੀ ਯਾਰ ਆਪਾਂ ਦੇਖੋ ਜੇ ਕੋਈ ਵੀ ਕਿਸੇ ਕਿਸਮ ਦਾ ਕੋਈ ਐਲੀਗੇਸ਼ਨ ਕਿਸੇ ਤੇ ਲਾਉਂਦਾ ਅਸੀਂ ਪਹਿਲਾਂ ਵੈਰੀਫਾਈ ਕਰਦੇ ਹਾਂ ਔਰ ਅਸੀਂ ਮੈਂ ਆਪਣੇ ਵੱਲੋਂ ਇਹ ਵਿਸ਼ਵਾਸ ਦਉਂਦਾ ਵੀ ਜੇ ਕੋਈ ਬੰਦਾ ਸਾਨੂੰ ਨਸ਼ਾ ਤਸਕਰਾਂ ਦੇ ਖਿਲਾਫ ਕੋਈ ਇਨਫੋਰਮੇਸ਼ਨ ਦੇਵੇਗਾ ਜਾਂ ਫਰੌਂ ਵਿੱਚ ਸਾਡੀ ਮਦਦ ਕਰੇਗਾ ਪਹਿਲੀ ਗੱਲ ਉਹਦਾ ਨਾਂ ਹੀ ਆਪਾਂ ਸੀਕਰਟ ਰੱਖਾਂਗੇ ਦੂਸਰੀ ਗੱਲ ਜੇ ਉਹਦੇ ਖਿਲਾਫ ਜੇ ਕੋਈ ਨਸ਼ਾ ਤਸਕਰ ਕੋਈ ਪੰਗਾ ਵੀ ਲੈਂਦਾ ਤੇ ਅਸੀਂ ਉਹਦੇ ਖਿਲਾਫ ਸਖਤ ਕ੍ਰੈਕਸ਼ਨ ਲਵਾਂਗੇ ਜਿਹੜਾ ਬੰਦਾ ਸਾਡੀ ਸਾਡੀ ਮਦਦ ਕਰੇਗਾ ਉਹਦੇ ਨਾਲ ਅਸੀਂ 100%